ਅੱਜ ਦਾ ਲਾਈਵ ਚਲਾਇਆ ਆਪਾਂ YouTube ਤੇ ਆਪਣੇ ਘਰ ਤੋਂ। ਦੋਸਤੋ, ਜਿਹੜਾ ਵੀ ਭਰਾ ਪਸ਼ੂਆਂ ਦਾ ਕੰਮ ਕਰਦਾ ਨਾ, ਜਿਹੜੇ ਠੇਕਿਆਂ ਤੇ ਜ਼ਮੀਨ ਲੈਂਦੇ ਹੈਗੇ, ਉਹਨਾਂ ਦੇ ਨਾਲੋਂ ਕੰਮ ਜੇ ਆਪਾਂ ਕਹੀਏ ਤੇ ਪਸ਼ੂਆਂ ਦਾ ਕੰਮ ਵਧੀਆ ਜਾਂ ਠੇਕੇ ਵਾਲੀ ਜ਼ਮੀਨ ਦਾ ਵਧੀਆ? ਜਿਵੇਂ ਐਤਕੀ ਆਪਾਂ ਪਹਿਲਾਂ ਠੇਕੇ ਵਾਲੀ ਜ਼ਮੀਨ ਦੀ ਗੱਲ ਕਰਦੇ ਹਾਂ। ਇਸ ਵਾਰ ਕੀ ਹੋਇਆ, ਝੋਨੇ ਦਾ ਰੇਟ ਸੀਗਾ ਜਿਹੜਾ ਬਾਸਮਤੀ ਦਾ, ਹਾਲੇ ਤੱਕ ਲੋਕ ਘਰਾਂ ਦੇ ਵਿੱਚ ਰੱਖੀ ਬੈਠੇ ਹੈਗੇ, ਬਹੁਤ ਡਾਊਨ ਆ ਗਿਆ। ਠੇਕੇ ਅੱਸੀ ਅੱਸੀ, ਪਚਾਸੀ ਪਚਾਸੀ ਹਜ਼ਾਰ ਨੂੰ ਵਿੱਚ ਪਿੰਡਾਂ ਦੇ ਵਿੱਚ ਨਾ ਨੱਬੇ ਨੱਬੇ ਹਜ਼ਾਰ ਨੂੰ ਵੀ ਠੇਕੇ ਆ ਜ਼ਮੀਨਾਂ ਦੇ। ਤੇ ਉਹਦੇ ਵਿੱਚ ਕੀ ਹੋਇਆ ਨਾ ਵੀ ਇੱਕ ਤਾਂ ਝਾੜ ਮਰ ਗਿਆ, ਕਿਉਂਕਿ ਐਤਕੀ ਗਰਮੀ ਜ਼ਿਆਦਾ ਪੈ ਗਈ ਸੀਗੀ। ਉਸ ਤੋਂ ਬਾਅਦ ਕੀ ਹੋਇਆ, ਫਿਰ ਰੇਟ ਮਰ ਗਿਆ। ਸੋ ਐਤਕੀ ਠੇਕੇ ਪੱਲੇ ਪੈਣਗੇ ਜਿਨ੍ਹਾਂ ਨੇ ਬਾਸਮਤੀ ਬੀਜੀ ਹੈ। ਵੈਸੇ ਪਰਮਲ ਝੋਨਾ ਵੀ ਲਾਇਆ ਨਾ ਜਿਹੜੇ ਭਰਾਵਾਂ ਨੇ, ਉਹਨਾਂ ਦੇ ਵੀ ਐਤਕੀ ਝਾੜ ਡਾਊਨ ਹੀ ਹੈ। ਜਿਹੜੇ ਨਰਮੇ ਦੀ ਖੇਤੀ ਕਰਦੇ ਆ, ਉਧਰ ਤਾਂ ਵਿਚਾਰਿਆਂ ਦਾ ਬੁਰਾ ਹਾਲ ਹੀ ਹੈ। ਮੰਨੋ ਵੀ ਨਰਮੇ ਦੀ ਖੇਤੀ ਨੂੰ ਤਾਂ ਗੁਲਾਬੀ ਸੁੰਡੀ ਪੈਣ ਲੱਗ ਗਈ। ਐਤਕੀ ਸੁੰਡੀ ਨਹੀਂ ਸੀਗੀ ਤਾਂ ਐਤਕੀ ਝਾੜ ਬਹੁਤ ਮਰ ਗਏ ਤੇ ਉੱਤੋਂ ਰੇਟ ਮਰ ਗਿਆ। ਤੇ ਜੇ ਦੋਸਤੋ ਆਪਾਂ ਠੇਕੇ ਤੇ ਲੈ ਕੇ, ਕੋਈ ਵੀ ਭਰਾ ਠੇਕੇ ਤੇ ਲੈ ਕੇ ਕੰਮ ਕਰਦਾ ਨਾ, ਉਹਦੇ ਨਾਲ ਤੁਸੀਂ ਜੇ ਪੰਜ ਪਸ਼ੂ ਆਪਣੇ ਘਰੇ ਰੱਖਦੇ ਹੋ, ਚਾਰ ਪੰਜ ਪਸ਼ੂਆਂ ਤੋਂ ਕੰਮ ਚਲਾ ਲਓ। ਫਰਜ਼ ਕਰੋ ਮੇਰੇ ਕੋਲੇ ਜਿਵੇਂ ਹੁਣ ਇਹ ਗਾਂ ਹੈਗੀ ਤੇ ਨਾਲ ਇਹ ਤਿੰਨ ਮੱਝਾਂ ਜਿਹੜੀਆਂ, ਇੱਕ ਉਹ ਰਹਿ ਗਈ ਤੇ ਤਿੰਨ ਮੱਝਾਂ ਇਹ ਆ ਗਈਆਂ, ਇਹ ਦੁੱਧ ਦਿੰਦੀਆਂ ਮੇਰੇ ਕੋਲੇ, ਤੇ ਉਹ ਆਪਣੇ ਕੋਲ ਡਰਾਈ ਹੈ ਮੱਝ, ਤੇ ਕੁਛ ਝੋਟੀਆਂ ਤੇ ਕੱਟੀਆਂ ਜੀ ਆ ਗਈਆਂ। ਮੈਂ ਮੰਨੋ ਵੀ ਤਕਰੀਬਨ ਮਹੀਨੇ ਦਾ ਦੁੱਧ ਪੰਦਰਾਂ ਕੁ ਹਜ਼ਾਰ ਦਾ ਦੁੱਧ ਮੇਰਾ ਇੱਕ ਹਫ਼ਤਾ ਦਸ ਦਿਨਾਂ ਦਾ ਪੈ ਜਾਂਦਾ। ਸਾਡੇ ਵੇਰਕਾ ਦੀ ਡੇਅਰੀ ਆ ਸਰਕਾਰੀ ਇੱਥੇ, ਅਸੀਂ ਉਹਦੇ ਨਾਲ ਸਾਡਾ ਅਸੀਂ ਦੁੱਧ ਪਾਇਆ ਉਹਨੇ ਉੱਤੇ, ਤੇ ਪੰਦਰਾਂ ਕੁ ਹਜ਼ਾਰ ਦਾ ਸਾਡਾ ਦੁੱਧ ਪੈ ਜਾਂਦਾ, ਇੱਕ ਦਸ ਦਿਨਾਂ ਦਾ ਪੰਤਾਲੀ ਕੁ ਹਜ਼ਾਰ ਦਾ ਸਾਡਾ ਮਹੀਨੇ ਦਾ ਦੁੱਧ ਪੈ ਜਾਂਦਾ। ਤੇ ਜਿਹਦੇ ਵਿੱਚੋਂ ਅਸੀਂ ਕੁਛ ਆਪਦੇ ਖਾਣ ਵਾ ਮਤਲਬ ਆਪਦੇ ਘਰ ਦੀਆਂ ਲੋੜਾਂ ਵਾਸਤੇ ਦਸ ਕੁ ਲੀਟਰ ਦੁੱਧ ਅਸੀਂ, ਨੌ ਦਸ ਲੀਟਰ ਦੁੱਧ ਦੋਨੇ ਟਾਈਮਾਂ ਦਾ ਅਸੀਂ ਘਰੇ ਵੀ ਰੱਖਦੇ ਹਾਂ ਆਪਦੇ। ਤੇ ਉਸ ਤੋਂ ਬਾਅਦ ਸਾਡਾ ਇਹਨਾਂ ਦਾ ਸਾਰੇ ਮੱਝਾਂ ਦਾ, ਪਸ਼ੂਆਂ ਦਾ, ਜਿਵੇਂ ਝੋਟੀਆਂ ਮੇਰੇ ਕੋਲੇ, ਉਹਨਾਂ ਦਾ ਵੀ ਫੀਡ ਦਾ ਖਰਚਾ ਨਿਕਲ ਜਾਂਦਾ, ਮੱਝਾਂ ਦਾ ਵੀ ਨਿਕਲ ਜਾਂਦਾ। ਸਾਨੂੰ ਮੈਨੂੰ ਐ ਮੈਨੂੰ ਪੰਦਰਾਂ ਕੁ ਹਜ਼ਾਰ ਰੁਪਈਆ ਪਸ਼ੂਆਂ ਦੇ ਵਿੱਚੋਂ ਇੱਕ ਮਹੀਨੇ ਦਾ ਬਚ ਰਹਿੰਦਾ, ਸਾਰੇ ਖਰਚਾ ਕੱਢ ਕੇ, ਮਤਲਬ ਜਿੰਨੇ ਜਿਹੜੇ ਕਿ ਜਿੰਨੇ ਕਿ ਮੇਰੇ ਕੋਲੇ ਪਸ਼ੂ ਹੈਗੇ। ਤੇ ਦੋ ਕੁ ਘੰਟੇ ਸੁਬਾਹ ਲੱਗਦੇ ਆ, ਦੋ ਕੁ ਘੰਟੇ ਸ਼ਾਮ ਨੂੰ ਲੱਗਦੇ ਆ ਚੁਆਈ ਤੇ। ਨੀਰਾ ਆਪਾਂ ਦੁਪਹਿਰੇ ਪਾਈ ਦਿੰਦੇ ਹਾਂ, ਸੁਬਾਹ ਵੀ ਪਾ ਦਿੰਦੇ ਹਾਂ। ਸੁਬਾਹ ਤਾਂ ਜਦੋਂ ਉੱਠਦੇ ਹਾਂ ਦੋ ਘੰਟੇ ਵਿੱਚ ਨੀਰਾ ਪੈ ਜਾਂਦਾ। ਉਸ ਤੋਂ ਬਾਅਦ ਮੈਂ ਦੋ ਟਾਈਮ, ਇੱਕ ਟਾਈਮ ਤਿੰਨ ਤਿੰਨ ਕੁ ਵਜੇ ਪਾਉਣਾ ਹੈਗਾ ਤੇ ਜਾਂ ਸੁਬਾਹ ਪਾਉਣੇ ਆ। ਸੁਬਾਹ ਵਾਲਾ ਤਾਂ ਅਸੀਂ ਹੁਣ ਪਾਈ ਜਾਂਦੇ ਹੈਗੇ, ਉਹ ਜਿਵੇਂ ਪਾਈ ਜਾਂਦੇ ਆ ਬਾਹਰ, ਕਿਉਂਕਿ ਹੁਣ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਗਿਆ। ਤੇ ਉਹ ਸੁਬਾਹ ਬਸ ਇਹਨਾਂ ਨੂੰ ਬਾਹਰ ਬੰਨ੍ਹ ਦਿਆਂਗੇ, ਬੰਨ੍ਹ ਕੇ ਤੇ ਬਸ ਨਾਲ ਦੀ ਨਾਲ ਇਹਦੀਆਂ ਨੀ ਬੰਨੀ ਜਾਵਾਂਗੇ, ਧਾਰਾਂ ਇਹਨਾਂ ਦਾ ਕੱਢੀ ਜਾਵਾਂਗੇ। ਤੇ ਜੇ ਦੋਸਤੋ ਤੁਸੀਂ ਇਹਨਾਂ ਦੇ ਵਿੱਚ ਹੀ ਜੇ ਤੁਸੀਂ ਬਰੀਡ ਤੇ ਕੰਮ ਕਰ ਲਓ, ਪਸ਼ੂਆਂ ਦੇ ਵਿੱਚ ਚਾਹੇ ਕਿਸੇ ਵੀ ਤਰ੍ਹਾਂ ਦੇ। ਹੁਣ ਅੱਜ ਕੱਲ੍ਹ ਜਿਵੇਂ ਬੱਕਰੀਆਂ ਦਾ ਕੰਮ ਨਾ, ਜਿਵੇਂ ਆਹ ਬੱਕਰੀਆਂ ਆ ਗਈਆਂ, ਇਹਨਾਂ ਦਾ ਕੰਮ ਬੜੇ ਟਰੈਂਡ 'ਤੇ ਹੈ ਪੰਜਾਬ ਦੇ ਵਿੱਚ, ਖਾਸ ਪੰਜਾਬ ਤਾਂ ਕਿ ਹਰਿਆਣਾ ਰਾਜਸਥਾਨ ਦੇ ਵਿੱਚ ਵੀ ਪੂਰਾ ਟਰੈਂਡ 'ਤੇ ਹੈ। ਅਤੇ ਜਿਹੜੇ ਬੱਕਰੀਆਂ ਦਾ ਕੰਮ ਕਰਦੇ ਆ, ਚੰਗੀ ਬਰੀਡ 'ਤੇ ਕੰਮ ਕਰਦੇ ਆ, ਬੜੇ ਭਰਾ ਹੈ ਉਹ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਹਾਂ, ਮਿਲਿਆ ਵੀ ਹੈ, ਅਤੇ ਬਹੁਤ ਸੋਹਣਾ, ਬਹੁਤ ਸੋਹਣੀ ਕਮਾਈ ਕਰੀ ਜਾਂਦੇ ਆ ਉਹ। ਅਤੇ ਜੇ ਤੁਸੀਂ ਮੱਝਾਂ ਦੇ ਵਿੱਚ ਲਾ ਲਓਗੇ, ਜਿਵੇਂ ਸੁਖਵੀਰ ਢਾਂਡਾ ਹੋ ਗਿਆ, ਪਵਿੱਤਰ ਹੋ ਗਿਆ, ਪਿੰਦੀ ਹੋ ਗਿਆ, ਹੋਰ ਬੜੇ ਨਾਂ ਨੇਗੇ, ਅਤੇ ਸੁਰਿੰਦਰ ਸੰਸਰੀ ਵਾਲੇ ਹੋ ਗਏ, ਅਤੇ ਹੋਰ ਵੀ ਬੜੇ ਬਹੁਤ ਆਪਣੇ ਨਾਮ ਹੈ ਪੰਜਾਬ ਦੇ ਵਿੱਚ ਵੀ ਹੈ, ਬਾਹਰ ਹਰਿਆਣੇ ਦੇ ਵਿੱਚ ਵੀ ਹੈ। ਬਹੁਤ ਸੋਹਣਾ ਨਾ ਉਹ ਕੰਮ ਕਰਕੇ ਬਰੀਡ ਦੇ ਉੱਤੇ, ਜਿਹੜੇ ਕਿ ਜਿਨ੍ਹਾਂ ਨੇ ਕਿ ਪੰਜਾਹ ਪੰਜਾਹ ਲੱਖ ਦੀਆਂ ਮੱਝਾਂ ਵੀ ਵੇਚੀਆਂ, ਝੋਟੀਆਂ ਵੀ ਉਹ ਦਸ ਤੋਂ ਪੰਦਰਾਂ ਲੱਖ ਦੇ ਵਿੱਚ ਸੇਲ ਕਰਦੇ ਆ। ਅਤੇ ਇਕਵੰਜਾ ਲੱਖ ਦੀ ਤਾਂ ਪਵਿੱਤਰ ਲੈ ਕੇ ਆਇਆ ਸੀਗਾ ਸੁਖਵੀਰ ਢਾਂਡੇ ਤੋਂ ਮੱਝ, ਅਤੇ ਜਿਹਨੇ ਚੰਗਾ ਦੁੱਧ ਦਾ ਮਤਲਬ ਤੀਹ ਪਲੱਸ ਉਸ ਮੱਝ ਨੇ ਦੁੱਧ ਦਿੱਤਾ ਹੈਗਾ ਉਹਦੇ ਕੋਲੇ ਘਰੇ। ਅਤੇ ਅੱਗੇ ਵੀ ਉਹਨਾਂ ਕੋਲ ਚੰਗੀ ਬਰੀਡ ਬਣ ਗਈ, ਜਿਵੇਂ ਪਿੱਛੇ ਜੇ ਉਹਨਾਂ ਨੇ ਮੱਝ ਚਵਾਈ ਸੀਗੀ ਆਪਣੀ, ਤੀਹ ਪਲੱਸ ਦੁੱਧ ਕੱਢ ਗਈ ਸੀ ਪੀ ਡੀ ਐਫ ਏ 'ਤੇ, ਅਤੇ ਹੁਣ ਵੀ ਤੀਹ ਪਲੱਸ ਦਾ ਹੀ ਰਿਕਾਰਡ ਬਣ ਗਿਆ ਪੀ ਡੀ ਐਫ ਏ 'ਤੇ, ਜਿਹੜੀ ਹੁਣ ਐਤਕੀ ਜਿਹੜਾ ਹੁਣ ਮੇਲਾ ਖਤਮ ਹੋ ਕੇ ਹਟਿਆ। ਸੋ ਮੇਰੇ ਕਹਿਣ ਦਾ ਭਾਵ, ਚਾਹੇ ਤੁਸੀਂ ਗਾਈਆਂ 'ਤੇ ਕੰਮ ਕਰਦੇ ਹੋ, ਚਾਹੇ ਮੱਝਾਂ 'ਤੇ ਕੰਮ ਕਰਦੇ ਹੋ, ਚਾਹੇ ਤੁਸੀਂ ਆਪਣਾ ਬੱਕਰੀਆਂ 'ਤੇ ਕੰਮ ਕਰਦੇ ਹੋ, ਈਵਨ ਕਿ ਤੁਸੀਂ ਚਾਹੇ ਆਪਦਾ ਕੁੱਤਿਆਂ 'ਤੇ ਕੰਮ ਕਰਦੇ ਹੋ, ਯਾਰ ਜਿਹੜਾ ਵੀ ਭਰਾ ਬਰੀਡ 'ਤੇ ਕੰਮ ਕਰਦਾ ਉਹ ਸਭ ਤੋਂ ਵੱਧ ਕਾਮਯਾਬ ਆ। ਦੁੱਧ ਦੇ ਨਾਲ ਤੁਹਾਨੂੰ ਕਮਾਈ ਹੈਗੀ ਹੈ, ਠੇਕੇ ਵਾਲੀ ਜ਼ਮੀਨ ਦੇ ਨਾਲੋਂ ਜੇ ਦੁੱਧ 'ਤੇ ਵੀ ਕੰਮ ਕਰੋਗੇ ਨਾ, ਬਹੁਤ ਵਧੀਆ ਦੁੱਧ ਦਾ ਕੰਮ ਹੈ, ਕਿਉਂਕਿ ਠੇਕੇ ਵਾਲੀ ਜ਼ਮੀਨ ਤਾਂ ਕੁਦਰਤ, ਜ਼ਿਆਦਾਤਰ ਕੁਦਰਤ ਹੈ ਜਿਹੜੀ ਸਾਡੀ ਮੌਸਮ ਹੈ ਉਹ 'ਤੇ ਨਿਰਭਰ ਹੈ। ਠੀਕ ਹੈ, ਜੇ ਚੰਗਾ ਮੌਸਮ ਰਹਿ ਗਿਆ, ਚੰਗੇ ਜਿਵੇਂ ਝੋਨਿਆਂ ਦੇ ਵੇਲੇ ਮੀਂਹ ਪੈ ਗਏ, ਚੰਗੀ ਫਸਲ ਹੋ ਜਾਣੀ ਹੈ। ਅਤੇ ਜੇ ਮੌਸਮ ਦੇ ਵਿੱਚ ਕੋਈ ਹੇਰ ਫੇਰ ਹੋ ਗਈ, ਜਿਵੇਂ ਐਤਕੀ ਗਰਮੀ ਹੋ ਗਈ ਸੀਗੀ, ਤਾਂ ਉਹ ਇੰਨਾ ਮਤਲਬ ਉਹਦੇ ਵਿੱਚ ਪ੍ਰੋਫਿਟ ਨਹੀਂ ਹੈਗਾ। ਐਤਕੀ ਸੱਠ ਤੋਂ ਸੱਤਰ ਮਣ ਦੇ ਵਿੱਚ ਆਮ ਦੜਾ ਰਹਿ ਗਿਆ ਝੋਨਾ ਦਾ, ਜਿਵੇਂ ਪਹਿਲਾਂ ਨੱਬੇ ਨੱਬੇ ਮਣ ਵੀ ਲੋਕ ਕਹਿੰਦੇ ਸਾਡੇ ਝੋਨਾ ਹੁੰਦਾ ਹੈਗਾ। ਬਾਸਮਤੀ ਦਾ ਚਾਲੀ ਪੰਤਾਲੀ ਦੇ ਵਿੱਚ ਹੀ ਰਹਿ ਗਿਆ, ਰੇਟ ਮਰ ਗਿਆ। ਐਤਕੀ ਪਰਮਲ ਨੂੰ ਵੇਚਣ ਵੇਲੇ ਵੀ ਬਹੁਤ ਜ਼ਿਆਦਾ ਦਿੱਕਤ ਆਈ ਹੈ। ਤੋ ਇਸ ਕਰਕੇ ਜੇ ਤੁਸੀਂ ਆਪਣੇ ਪਸ਼ੂ ਘਰੇ ਰੱਖ ਕੇ ਤੁਸੀਂ ਦੋ ਤੋਂ ਚਲਾ ਲਓ, ਚਾਰ ਤੋਂ ਚਲਾ ਲਓ, ਪੰਜ ਤੋਂ, ਪੰਜ ਤੋਂ ਵੱਧ ਜੇ ਨਵਾਂ ਕੋਈ ਕੰਮ ਕਰਦਾ ਭਰਾ, ਪੰਜ ਤੋਂ ਵੱਧ ਪਸ਼ੂਆਂ ਤੋਂ ਨਾ ਤੁਸੀਂ ਕੰਮ ਚਲਾਓ। ਅਤੇ ਦੋ ਚਾਰ ਪ ਚਾਰ ਪਸ਼ੂਆਂ ਤੋਂ ਵੀ ਤੁਸੀਂ ਕੰਮ ਚਲਾਓਗੇ ਨਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਚੰਗੇ ਸੀਮਨ ਜਿਹੜੇ ਪੀਟੀ ਬੁੱਲ ਆਉਂਦੇ ਹੈਗੇ, ਪ੍ਰੋਜਨੀ ਟੈਸਟਡ ਬੁੱਲ ਹੁੰਦੇ ਆ, ਜਿਨ੍ਹਾਂ ਦੀਆਂ ਮਾਵਾਂ ਦਾ, ਧੀਆਂ ਦਾ ਲਾਈਵ ਰਿਕਾਰਡ ਹੁੰਦਾ ਹੈਗਾ ਅਤੇ ਸਰਕਾਰੀ ਸੰਸਥਾ ਦੇ ਥਰੂ ਉਹ ਮਤਲਬ ਚੁਆਈ ਹੋਈ ਹੁੰਦੀ ਹੈ ਉਹਨਾਂ ਦੇ, ਉਹਨਾਂ ਨੂੰ ਪ੍ਰੋਜਨੀ ਟੈਸਟਡ ਬੁੱਲ ਕਹਿੰਦੇ ਹੁੰਦੇ ਆ। ਅਤੇ ਜਿਨ੍ਹਾਂ ਦੀਆਂ ਜ਼ਿਆਦਾ ਧੀਆਂ ਮਤਲਬ ਲਾਈਵ ਚੁਆਈ ਦੇ ਵਿੱਚ ਦੁੱਧ 'ਤੇ ਆਈਆਂ ਹੁੰਦੀਆਂ, ਸੋ ਉਹਨਾਂ ਬੁੱਲਾਂ ਦਾ ਤੁਸੀਂ ਸੀਮਨ ਲੈ ਲਓ। ਹੋਰ ਵੀ ਜਿਵੇਂ ਪ੍ਰਾਈਵੇਟ ਬੁੱਲ, ਮੈਂ ਇਹ ਨਹੀਂ ਕਹਿੰਦਾ ਮਾੜੇ, ਪ੍ਰਾਈਵੇਟ ਬੁੱਲ ਦਾ ਦੇ ਵਿੱਚ ਵੀ ਹੈਗੇ ਗਿਣਤੀ ਦੇ ਚੰਗੇ ਬੁੱਲ ਹੈਗੇ, ਜਿਹੜੇ ਆਪਦੀਆਂ ਧੀਆਂ ਨੂੰ ਲਾਈਵ ਚੁਆਈ ਜਾਂਦੇ ਹੈਗੇ, ਚੰਗੇ ਬੁੱਲ ਹੈਗੇ। ਸੋ ਆਪਾਂ ਨਾਂ ਨਹੀਂ ਲੈਣਾ ਮੈਂ ਹੁਣ ਪ੍ਰਾਈਵੇਟ ਬੁੱਲਾਂ ਦਾ। ਸਰਕਾਰੀ ਬੁੱਲ ਜਿਵੇਂ ਜਿਹੜੇ ਹੈਗੇ ਹੈਗੇ ਉਹ ਸਾਰਿਆਂ ਨੂੰ ਪਤਾ, ਹਿਸਾਰ ਯੂਨੀਵ ਹਿਸਾਰ ਦੇ ਲੈ ਲਓ, ਸੀ I R B ਦੇ ਲੈ ਲਓ, ਗੜਵਾਸੂ ਵਾਲਿਆਂ ਦੇ ਲੈ ਲਓ, ਆਪਣੇ ਗੜਵਾਸੂ ਵਾਲਿਆਂ ਦੇ ਬੁੱਲ ਵੀ ਚੰਗੇ ਹੈਗੇ।
ਅਤੇ ਜਾਓ ਆਪ ਸੀਮਨ ਤੁਸੀਂ ਜੇ ਕਿਤੋਂ ਵੀ, ਜਾਂ ਤੁਹਾਡਾ ਭਰੋਸੇਮੰਦ ਬੰਦਾ ਕੋਈ ਡਾਕਟਰ ਤੁਹਾਡਾ ਜਿਹੜਾ ਚੰਗਾ ਬੰਦਾ ਡਾਕਟਰ ਜਿਹਨੂੰ ਤੁਸੀਂ ਜਾਣਦੇ ਹੋ, ਜਿਹੜੇ 'ਤੇ ਭਰੋਸਾ ਰੱਖਦੇ ਹੋ ਵੀ ਭਾਈ ਸਾਡਾ ਇਹ ਬੰਦਾ ਬਹੁਤ ਸੋਹਣਾ ਵਧੀਆ ਕੰਮ ਕਰਦਾ, ਮਤਲਬ ਜਿਹੜਾ ਸਾਡੇ ਬਰੀਡ ਨੂੰ ਅੱਗੇ ਲੈ ਆ ਸਕਦਾ, ਸੋ ਉਸ ਤੋਂ ਤੁਸੀਂ ਸੀਮਨ ਲੈ ਲਓ, ਪ੍ਰੋਜਨੀ ਟੈਸਟਡ ਲੈ ਲਓ। ਸੈਕਸਡ ਸੀਮਨ ਵੀ ਆ ਗਏ ਹੁਣ ਤਾਂ ਆਪਣੇ ਮੱਝਾਂ ਦੇ ਵਿੱਚ, ਪਹਿਲਾਂ ਗਾਵਾਂ ਦੇ ਵਿੱਚ ਆਉਂਦੇ ਸੀਗੇ, ਹੁਣ ਮੱਝਾਂ ਦੇ ਵਿੱਚ ਵੀ ਚੰਗੇ ਬੁੱਲਾਂ ਦੇ ਸੈਕਸਡ ਸੀਮਨ ਆ ਗਏ, ਤੁਸੀਂ ਉਹ ਵੀ ਭਰਾ ਸਕਦੇ ਹੋ। ਅਤੇ ਜੇ ਦੋਸਤੋ ਤੁਸੀਂ ਸ਼ੌਂਕ ਨਾਲ ਕੰਮ ਕਰੋਗੇ, ਪਿਆਰ ਨਾਲ ਕੰਮ ਕਰੋਗੇ, ਇਹਨਾਂ ਨੂੰ ਪਿਆਰ ਕਰੋਗੇ ਤਾਂ ਪਰਮਾਤਮਾ ਤੁਹਾਡੀ ਬਾਂਹ ਫੜਦਾ ਹੈ। ਬਹੁਤ ਸੋਹਣਾ ਮਤਲਬ ਤੁਹਾਡੇ ਕੋਲੇ ਚੰਗੇ ਜਾਨਵਰ ਤੁਸੀਂ ਆਉਣ ਵਾਲੇ ਦੋ ਤੋਂ ਤਿੰਨ ਸਾਲ ਤੁਹਾਨੂੰ ਲੱਗ ਜਾਣਗੇ ਆ, ਜ਼ਿਆਦਾ ਤੋਂ ਜ਼ਿਆਦਾਤਰ ਜੇ ਕਹੋਗੇ ਤੁਹਾਨੂੰ ਚਾਰ ਸਾਲ ਲੱਗ ਜਾਣਗੇ। ਕਿਸੇ ਵੀ ਬਰੀਡ 'ਤੇ ਕੰਮ ਕਰ ਲਓ ਤੁਸੀਂ, ਤਿੰਨ ਤੋਂ ਚਾਰ ਸਾਲ ਤਾਂ ਆਪਾਂ ਨੂੰ ਲੱਗ ਜਾਂਦੇ ਆ। ਜਿਵੇਂ ਹੁਣ ਗਾਵਾਂ 'ਤੇ ਜਿਹੜੇ ਵੀ ਭਰਾ ਕੰਮ ਕਰਦੇ ਆ, ਜਿਹੜੇ ਵੀ ਅੱਜ ਕਲੈਕਸ਼ਨ ਮਤਲਬ ਆਪਦੀ ਗਾਵਾਂ ਦੀ ਪੰਜ ਤੋਂ ਕਰਨ, ਦਸ ਤੋਂ ਕਰਨ, ਦਸ ਕੁ ਪੰਜ, ਅਸਲ ਤਾਂ ਪੰਜ ਗਾਵਾਂ ਤੋਂ ਵੱਧ ਪਸ਼ੂਆਂ ਤੋਂ ਤਾਂ ਕਿਸੇ ਤੋਂ ਨਾ ਕਰੋ। ਅਤੇ ਉਸ ਤੋਂ ਬਾਅਦ ਕੀ ਹੁੰਦਾ, ਤੀਜੇ ਸਾਲ ਤੁਹਾਡੇ ਕੋਲੇ ਵੱਛੀਆਂ ਤਿਆਰ ਹੋ ਜਾਂਦੀਆਂ ਅਤੇ ਉਹਨਾਂ ਨੂੰ ਜਿਵੇਂ ਜਿਵੇਂ ਤੁਹਾਡੇ ਕੋਲੇ ਚੰਗੀਆਂ ਵੱਛੀਆਂ ਤਿਆਰ ਹੋਈ ਜਾਂਦੀਆਂ, ਉਸ ਤੋਂ ਬਾਅਦ ਤੁਸੀਂ ਅੱਗੇ ਆਪਦਾ ਜਿਹੜੀਆਂ ਪੁਰਾਣੀਆਂ ਗਾਵਾਂ ਹੁੰਦੀਆਂ ਉਹਨਾਂ ਨੂੰ ਉਹ ਸੇਲ ਕਰੀ ਜਾਂਦੇ ਆ, ਆਪਦੀ ਨਵੀਂ ਬਰੀਡ ਸੈਕਸਡ ਸੀਮਨ ਲਵਾ ਲਵਾ ਕੇ ਤਿਆਰ ਕਰੀ ਜਾਂਦੇ। ਤਿੰਨ ਤੋਂ ਚਾਰ ਸਾਲ ਉਹਨਾਂ ਨੂੰ ਲੱਗ ਜਾਂਦੇ ਆ। ਤਾਂ ਹੀ ਕਹਿੰਦੇ ਵੀ ਤਿੰਨ ਸਾਲ ਨੋ ਪ੍ਰੋਫਿਟ ਨੋ ਲੋਸ ਹੁੰਦਾ, ਕਿਸੇ ਵੀ ਕੰਮ ਕਰ ਲਓ ਤੁਸੀਂ, ਕਿਉਂਕਿ ਪਹਿਲੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਪਸ਼ੂ ਵੀ ਖਰੀਦਣਾ ਹੁੰਦਾ, ਤੁਸੀਂ ਉਹਨਾਂ ਵਾਸਤੇ ਰਹਿਣ ਵਾਸਤੇ ਉਹਨਾਂ ਦੇ ਵਾਸਤੇ ਕੋਈ ਬਰਾਂਡੇ ਪਾਉਣੇ ਆ, ਕੋਈ ਸ਼ੈੱਡ ਪਾਉਣੇ ਹੁੰਦੇ ਆ, ਫਿਰ ਤੁਸੀਂ ਉਹ ਮਸ਼ੀਨਰੀ ਲੈਣੀ ਹੁੰਦੀ ਹੈਗੀ ਜਿੰਨਾ ਜਿਹੜੀ ਉਹਨਾਂ ਨੂੰ ਆਪਾਂ ਨੂੰ ਚਾਹੀਦੀ ਹੁੰਦੀ ਹੈ ਕੋਈ, ਜਿਵੇਂ ਉਹ ਕੋਈ ਆਪਾਂ ਚਾਰ ਲਿਆਉਣਾ ਜਾਂ ਉਹਦੇ ਵਾਸਤੇ ਆਪਾਂ ਨੂੰ ਜ਼ਮੀਨ ਵੀ ਉੱਦਾਂ ਦੀ ਰੱਖਣੀ ਪੈਂਦੀ ਹੈ, ਕਈ ਵਾਰੀ ਆਪਾਂ ਨੂੰ ਚਾਰ ਬੀਜਣਾ ਪੈਂਦਾ, ਫਿਰ ਉਹਨੂੰ ਸੰਭਾਲਣਾ ਪੈਂਦਾ। ਇੱਦਾਂ ਦਾ ਸਾਰਾ ਦੋ ਤਿੰਨ ਸਾਲ ਨਾ ਆਪਾਂ ਨੂੰ ਇਹ ਆਪਾਂ ਨੂੰ ਜਿਹੜਾ ਸਿਸਟਮ ਹੈ ਉਹਨਾਂ ਦਾ ਭਾਂਡਾ ਬਣਾਉਣ ਵਾਸਤੇ ਲੱਗ ਜਾਂਦਾ, ਮੇਰੇ ਕਹਿਣ ਦਾ ਭਾਵ। ਅਤੇ ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲ ਇੱਕ ਵਾਰੀ ਸਾਰਾ ਕੁਛ ਬਣ ਗਿਆ, ਫਿਰ ਤੁਹਾਡੇ ਕੋਲ ਆਪਣੀ ਬਰੀਡ ਵੀ ਆ ਜਾਣੀ ਹੈ। ਬਰੀਡ ਆ ਗਈ ਦੋਸਤੋ ਤਾਂ ਤੁਸੀਂ ਬਹੁਤ ਸੋਹਣਾ ਅੱਗੇ ਪਰਮਾਤਮਾ ਬਾਂਹ ਫੜਦਾ ਜਿਹੜੇ ਬੰਦੇ ਸ਼ੌਂਕ ਨਾਲ ਕੰਮ ਕਰਦੇ ਆ। ਪਹਿਲਾਂ ਸ਼ੌਂਕ ਨਾਲ ਕੰਮ ਕਰੋ, ਉਸ ਤੋਂ ਬਾਅਦ ਤੁਹਾਨੂੰ ਜਦੋਂ ਆਮਦਨ ਹੋਣ ਲੱਗ ਗਈ ਤਾਂ ਤੁਸੀਂ ਉਹਦੇ ਵਿੱਚ ਆਪਣੇ ਆਪ ਹੀ ਤੁਹਾਡਾ ਸ਼ੌਂਕ ਹੈ ਜਿਹੜਾ ਉਹ ਆਮਦਨ ਵਾਲੇ ਪਾਸੇ ਆਜੂ, ਨਾਲੇ ਸ਼ੌਂਕ ਨਾਲੇ ਆਮਦਨ। ਹੁਣ ਮੇਰੇ ਪਿੰਡਾਂ ਦੇ ਨਾਲ ਪਿੰਡ ਹੈਗਾ ਬੰਗੀ, ਸੋ ਉੱਥੋਂ ਦਾ ਡਾਕਟਰ ਲਖਵਿੰਦਰ ਸਿੰਘ ਵੀਰ ਮੰਨੂ, ਅਕਸਰ ਹੀ ਅਸੀਂ ਉਹਦੀ ਗੱਲ ਕਰਦੇ ਹੁੰਦੇ ਹਾਂ, ਕਿਉਂਕਿ ਉਸ ਭਰਾ ਨੇ ਨਾ ਇਸ ਡੇਅਰੀ ਫਾਰਮ ਆ ਉਹਦਾ, ਤਕਰੀਬਨ ਅੱਜ ਬਾਰਾਂ ਤੇਰਾਂ ਲੱਖ ਦਾ ਉਹ ਮਹੀਨੇ ਦਾ ਦੁੱਧ ਪਾਉਂਦਾ। ਕਾਰਨ ਇਹ ਹੈ ਵੀ ਉਸ ਨੂੰ ਲੱਗੇ ਨੂੰ ਵੀ ਮਤਲਬ ਦਸ ਬਾਰਾਂ ਸਾਲ ਹੋ ਗਏ ਇਸ ਲਾਈਨ ਦੇ ਵਿੱਚ ਲੱਗੇ ਨੂੰ, ਉਹਨੇ ਆਪਣੀ ਜਿਹੜੀ ਸਰਕਾਰੀ ਜੋਬ ਸੀਗੀ ਉਹ ਵੀ ਛੱਡਤੀ, ਇੰਨਾ ਉਹ ਆਪਣੇ ਡੇਅਰੀ ਫਾਰਮ ਨੂੰ ਨੂੰ ਅੱਗੇ ਲੈ ਗਿਆ। ਐਤਕੀ ਵੀ ਉਹਦੀ ਖੀਰੀ ਵੱਛੀ ਹੈ ਜਿਹੜੀ ਹੁਣ ਜਿਹੜਾ ਮੇਲਾ ਹੋ ਕੇ ਹਟਿਆ ਨਾ, ਖੀਰੀ ਵੱਛੀ ਉਸ ਭਰਾ ਦੀ ਫਸਟ ਆਈ ਹੈ ਪੀ ਡੀ ਐਫ ਏ ਮੇਲੇ ਤੋਂ।
ਤੇ ਦੁੱਧ ਦੇ ਦੁੱਧ ਵਾਲੀਆਂ ਗਾਵਾਂ ਵੀ ਲੈ ਕੇ ਗਿਆ ਸੀ, ਬਰੀਡ ਤੇ ਹੋਰ ਵੀ ਲੈ ਕੇ ਗਈਆਂ ਸੀ ਜਿਹੜੀਆਂ ਪਹਿਲੇ ਵੀਹ ਨੰਬਰਾਂ ਦੇ ਵਿੱਚ ਆਈਆਂ। ਤੇ ਪਹਿਲਾਂ ਵੀ ਉਹ ਕਾਫੀ ਇਨਾਮ ਜਿੱਤ ਚੁੱਕਿਆ ਤੇ ਤਕਰੀਬਨ ਉਹਦੇ ਕੋਲ ਚਾਲੀ ਪਲੱਸ ਵਾਲੀਆਂ ਗਾਵਾਂ ਸਾਰੀਆਂ, ਚਾਲੀ ਤੋਂ ਲੈ ਕੇ ਸੱਠ ਬਾਹਠ ਲੀਟਰ ਤੱਕ ਉਹ ਵਗ ਗਿਆ ਭਰਾ। ਤੇ ਪਰ ਉਹ ਲੱਗਿਆ ਰਿਹਾ, ਉਹਨੇ ਲਾਈਨ ਨਹੀਂ ਛੱਡੀ ਆਪਦੀ, ਕਿਉਂਕਿ ਬਹੁਤ ਸੋਹਣਾ ਉਹਨੇ ਕੰਮ ਕੀਤਾ ਹੈਗਾ। ਹੁਣ ਉਹਨੂੰ ਉਹਦੇ ਕੋਲੇ ਸਾਰਾ ਸਿਸਟਮ, ਸਾਰਾ ਕੁਝ ਭਾਂਡਾ ਬਣ ਗਿਆ। ਸੋ ਹੁਣ ਅੱਗੇ ਉਹਦਾ ਪਹਿਲਾਂ ਸ਼ੌਂਕ ਸੀਗਾ, ਹੁਣ ਸ਼ੌਂਕ ਨੂੰ ਭਾਈ ਬਹੁਤ ਅੱਗੇ ਲੈ ਗਿਆ ਉਹ। ਉਹਨੇ ਬਰੀਡ 'ਤੇ ਕੰਮ ਸ਼ੁਰੂ ਕੀਤਾ, ਬਰੀਡ ਬਣਾ ਗਿਆ, ਮੱਝਾਂ ਦੇ ਵਿੱਚ ਵੀ ਬਣਾ ਗਿਆ, ਗਾਈਆਂ ਦੇ ਵਿੱਚ ਵੀ ਬਣਾ ਗਿਆ। ਮੱਝਾਂ ਵੀ ਉਹਦੀਆਂ ਪਿੱਛੇ ਜੇ ਜਿਹੜਾ ਧਨੌਲੇ ਮੇਲਾ ਹੋ ਗਿਆ ਬੀ ਐਫ ਏ ਦਾ, ਉੱਥੋਂ ਉਹਦੀਆਂ ਦੋ ਝੋਟੀਆਂ, ਇੱਕ ਤੀਜੇ ਨੰਬਰ 'ਤੇ ਆਈ ਹੈ, ਇੱਕ ਛੇਵੇਂ ਨੰਬਰ 'ਤੇ ਆਈ ਹੈ ਦੁੱਧ ਚੁਆਈ ਦੇ ਵਿੱਚ। ਤੇ ਤਾਂ ਕਹਿਣਾ ਵੀ ਜੇ ਤੁਸੀਂ ਸ਼ੌਂਕ ਨਾਲ ਦੋਸਤੋ ਕੰਮ ਕਰੋਗੇ ਨਾ, ਤਾਂ ਪਰਮਾਤਮਾ ਆਪਣੀ ਬਾਂਹ ਫੜਦਾ, ਕਿਸੇ ਵੀ ਕਿੱਤੇ ਦੇ ਵਿੱਚ ਕੰਮ ਕਰਦੇ ਹੋ। ਤੇ ਜੇ ਤੁਸੀਂ ਪਸ਼ੂਆਂ ਦੇ ਵਿੱਚ ਕੰਮ ਕਰੋਗੇ ਤਾਂ ਤੁਸੀਂ ਬਰੀਡ 'ਤੇ ਜੇ ਕੰਮ ਕਰ ਲਓ ਤਾਂ ਉਹਦੇ ਵਰਗੀ ਤਾਂ ਰੀਸ ਨਹੀਂ, ਕਿਉਂਕਿ ਦੋ ਤੋਂ ਤਿੰਨ ਚਾਰ ਸਾਲਾਂ ਦੇ ਵਿੱਚ ਤੁਸੀਂ ਆਪਣੀ ਬਰੀਡ ਤਿਆਰ ਕਰ ਲਾ ਕਰ ਤੁਹਾਡੇ ਘਰੇ ਪੈਦਾ ਹੋ ਜੂਗੀ। ਤੇ ਆਪਣੇ ਜ਼ਿਆਦਾਤਰ ਪੰਜਾਬ ਕੀ ਹੈ ਨਾ, ਜ਼ਿਆਦਾਤਰ ਪੰਜਾਬ ਆਪਣਾ ਹਰਿਆਣੇ ਵਾਲੇ ਪਾਸੇ ਜਾਂਦਾ ਵੀ ਉੱਧਰੋਂ ਲੈ ਕੇ ਆਵਾਂਗੇ, ਝੋਟੀਆਂ ਲੈ ਕੇ ਆਵਾਂਗੇ, ਐ ਲੈ ਕੇ ਆਵਾਂਗੇ। ਤੇ ਉਹਨਾਂ ਨੇ ਵੀ ਤਾਂ ਯਾਰ ਜਿਹੜੀ ਤਿਆਰ ਕੀਤੀ ਆਪਦੇ ਘਰੇ, ਕੋਈ ਹੌਲੀ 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 ਦੋ ਤਿੰਨ ਚਾਰ ਸਾਲ ਪੰਜ ਸਾਲ ਲੱਗੇ ਆ ਉਹਨਾਂ ਨੂੰ ਬਰੀਡ ਤਿਆਰ ਕਰਨ 'ਤੇ। ਉੱਧਰ ਦੋ ਢਾਈ ਲੱਖ ਲਾਉਣ ਦੇ ਨਾਲੋਂ ਤੁਸੀਂ ਆਪਦੇ ਘਰੇ ਹੀ ਦੋ ਤਿੰਨ ਸਾਲਾਂ ਦੇ ਵਿੱਚ ਤੁਸੀਂ ਚੰਗੀਆਂ ਝੋਟੀਆਂ, ਚੰਗੀਆਂ ਕੱਟੀਆਂ ਲੈ ਜਾਓਗੇ। ਤੁਹਾਨੂੰ ਮੈਂ ਦੱਸਦਾ, ਮੇਰੇ ਕੋਲੇ ਮੈਂ ਅੱਜ ਤੋਂ ਪਹਿਲਾਂ ਮੈਂ ਇੰਨਾ ਧਿਆਨ ਨਹੀਂ ਦਿੰਦਾ ਸੀ, ਮੈਂ ਵੀ ਮੈਂ ਗਾਵਾਂ 'ਤੇ ਕੰਮ ਕੀਤਾ ਸੀ, ਕੁਛ ਕਾਰਨ ਹੋ ਗਏ ਸੀਗੇ ਕਿ ਮੈਂ ਗਾਵਾਂ ਦਾ ਕੰਮ ਉਹ ਬੰਦ ਕਰਤਾ। ਤੇ ਉਸ ਤੋਂ ਬਾਅਦ ਵਧੀਆ ਮੇਰੇ ਕੋਲ ਗਾਵਾਂ ਦਾ ਸਿਸਟਮ ਵਧੀਆ ਬਣ ਗਿਆ ਸੀਗਾ, ਸੈਟਅਪ ਬਣਾ ਲਿਆ ਸੀ ਮੈਂ। ਪਰ ਮੇਰੇ ਕੋਲ ਜਦੋਂ ਪੀਕ 'ਤੇ ਆਉਣ ਲੱਗਿਆ, ਮੈਂ ਉਦੋਂ ਨੂੰ ਮੈਂ ਉਹ ਕੰਮ ਛੱਡਤਾ ਤੇ ਉਹ ਮੈਨੂੰ ਉਹ ਘਾਟਾ ਮੈਨੂੰ ਪੂਰਾ ਨਹੀਂ ਹੁੰਦਾ। ਤੇ ਮੈਂ ਆਪਣੀ ਜਿਵੇਂ ਹੁਣ ਥੋੜ੍ਹਾ ਜਿਹਾ ਹੋ ਗਿਆ, ਜਿਵੇਂ ਆਹ ਕੱਟੀ ਹੈ ਮੇਰੇ ਕੋਲੇ, ਇਹ ਹੈਗਾ ਸ਼ੇਰੇ ਹਿੰਦੁਸਤਾਨ ਦੀ। ਇਹਦੀ ਜਿਹੜੀ ਮਾਂ ਸੀਗੀ ਇਹ ਬੈਠੀ ਹੈਗੀ, ਇਹਦੀ ਮਾਂ ਨੇ ਇਹ ਦੋ ਦੰਦ ਸੀਗੀ, ਪਹਿਲੇ ਸੂਆ ਸੂਈ ਸੀ, ਸੱਤਰ ਪੰਜ ਸਤੱਤਰ ਦੀ ਹੈ ਇਹ ਆਪ। ਮਾਂ ਇਹਦੀ ਸੀਗੀ ਪੀ ਸੀ ਚਾਰ ਸੌ ਤਰਾਸੀ ਦੀ। ਇਹਨੇ ਚੌਦਾਂ ਤੇਰਾਂ ਕਿਲੋ ਤੇ ਨੌ ਸੌ ਗ੍ਰਾਮ ਦੁੱਧ ਕੱਢਿਆ ਮੇਰੇ ਕੋਲੇ ਪਹਿਲੇ ਸੂਏ, ਮਤਲਬ ਚੌਦਾਂ ਕਿਲੋ ਦੇ ਲਗਭਗ ਦੁੱਧ ਤੇ ਲੈ ਗਈ ਸੀਗੀ। ਤੇ ਉਸ ਤੋਂ ਬਾਅਦ ਆਹ ਮੈਂ ਮੱਝ ਹੁਣ ਪਿੱਛੇ ਜੇ ਲੈ ਕੇ ਆਇਆ ਸੀਗਾ, ਇਹ ਹੈਗੀ ਆ ਮੱਝ ਦੋਸਤੋ ਐਮ ਚਾਰ ਸੌ ਸੋਲਾਂ ਦੀ, ਤੇ ਇਹਦੀ ਮਾਂ ਸੀਗੀ ਬੀ ਐਮ ਦੋ ਸੌ ਚੌਂਹਠ ਦੀ, ਤੇ ਅੱਗੇ ਜਿਹੜੀ ਇਹਦੀ ਨਾ ਨਾਨੀ ਹੈਗੀ ਉਹ ਸੀਗੀ ਸਰਕਾਰੀ ਸੀਮਨ ਦੀ। ਇਹ ਝੋਟੀ ਆਪਣੇ ਕੋਲੇ ਬਹੁਤ ਸੋਹਣੇ ਚੰਗੇ ਮਤਲਬ ਦੁੱਧ 'ਤੇ ਚੱਲੀ ਸੀਗੀ। ਤੇ ਇਹ ਜਦੋਂ ਸੂਈ ਹੈ, ਇਹਨੇ ਜਨਮ ਦਿੱਤਾ ਸੀਗਾ, ਜਿਹੜੀ ਇਹਦੀ ਕੱਟੀ ਸੀਗੀ ਉਹ ਸੀਗੀ ਬਜਰੰਗੀ ਲਜਵਾਣੇ ਦੀ। ਕਾਰਨ ਕੁਛ ਕਰਕੇ ਉਹ ਨਾ ਬੌਲਾ ਜ਼ਿਆਦਾ ਪੀ ਗਈ ਤੇ ਵਿਚਾਰੀ ਸਾਡੇ ਨਾਲ ਉਹਦਾ ਸਨੇਹੀ ਉਹਦਾ ਪੰਦਰਾਂ ਕੁ ਘੰਟਿਆਂ ਦਾ ਸੀਗਾ, ਪੰਦਰਾਂ ਸੋਲਾਂ ਘੰਟਿਆਂ ਬਾਅਦ ਉਹਦੀ ਡੈਥ ਹੋ ਗਈ ਸੀਗੀ। ਸੋ ਹੁਣ ਵੀ ਇਹ ਬਹੁਤ ਸੋਹਣਾ ਦੁੱਧ ਦੇਈ ਜਾਂਦੀ ਸਾਡੇ ਕੋਲੇ, ਸੋਲਾਂ ਲੀਟਰ ਤੱਕ ਫਿਰ ਵੀ ਬਿਨਾਂ ਕੱਟੀ ਤੋਂ ਪੀਕ 'ਤੇ ਲੈ ਗਏ ਸੀ ਅਸੀਂ ਇਹਨੂੰ। ਇਹ ਚਾਰ ਦੰਦ ਹੋਈ ਹੈ, ਹਾਂ ਛੇ ਦੰਦ ਹੋ ਗਈ ਸੀਗੀ, ਦੋ ਦੰਦ ਨੇ ਇਹਨੇ ਚੌਦਾਂ ਕਿਲੋ ਦੁੱਧ ਦਿੱਤਾ ਇਸ ਮੱਝ ਨੇ ਵੀ।
ਤੇ ਇਹ ਆ ਗਈ ਝੋਟੀ ਇੱਕ ਆਪਣੇ ਕੋਲੇ, ਇਹਦਾ ਰਿਕਾਰਡ ਸਾਡੇ ਕੋਲੇ ਹੈ ਨਹੀਂਗਾ, ਹੈ ਸਾਡੇ ਘਰ ਦੀ ਇਹ। ਤੇ ਉਸ ਤੋਂ ਬਾਅਦ ਇੱਕ ਆਪਾਂ ਆਹ ਲਈ ਸੀਗੀ ਤੋਕੜ ਗੱਭਣ, ਹੁਣ ਇਹ ਡਰਾਈ ਹੋ ਗਈ। ਤੇ ਇਸ ਝੋਟੀ ਨੇ ਤਕਰੀਬਨ ਬਹੁਤ ਸੋਹਣਾ ਦੁੱਧ ਦਿੱਤਾ, ਲੰਮਾ ਟਾਈਮ ਦੁੱਧ ਦਿੱਤਾ ਹੈਗਾ ਇਸ ਝੋਟੀ ਨੇ। ਤੇ ਸੋ ਇਸ ਕਰਕੇ ਹੁਣ ਇਹ ਵੀ ਗੱਭਣ ਹੈਗੀ, ਇਹ ਵੀ ਗੱਭਣ ਹੈ, ਗੱਭਣ ਹੈਗੀ। ਇਹ ਤਾਂ ਹੈਗੀ ਹੈਗੀ ਬੇਤਾਬ, ਬੇਤਾਬ ਟੂ ਆ ਜਿਹੜਾ ਪਵਿੱਤਰ ਕੋਲੇ, ਉਹ ਤੋਂ ਗੱਭਣ ਹੈਗੀ। ਇਹ ਹੈਗੀ ਹੈ ਸਾਡੇ ਇੱਥੇ ਅਨਮੋਲ ਝੋਟਾ ਹੈਗਾ, ਜਿਹਦੀਆਂ ਧੀਆਂ ਦੁਆ ਚੁਆਈ ਦੇ ਵਿੱਚ ਆਈਆਂ, ਕਾਫੀ ਚਵਾਈ ਆਈਆਂ, ਤੇ ਮੈਂ ਉਹ ਉਹਦੀਆਂ ਝੋਟੀਆਂ ਦੇਖੀਆਂ ਵੀ ਹੈ। ਠੀਕ ਹੈ ਜੀ। ਤੇ ਜਿਹੜੀ ਇਹ ਝੋਟੀ ਆ ਗਈ ਆਪਣੀ, ਇਹ ਆ ਗਈ ਪਿਸਟਲ ਹੈ ਝੋਟਾ ਜਿਹੜਾ ਡਾਕਟਰ ਜੀਤ ਨੇ ਵੇਚਿਆ ਹੈਗਾ, ਜਿਹਦੀ ਮਾਂ ਦਾ ਦੁੱਧ ਸੀਗਾ ਚੌਵੀ ਕਿਲੋ ਤਿੰਨ ਸੌ ਛਪੰਜਾ ਗ੍ਰਾਮ ਪੀ ਡੀ ਐਫ ਏ ਤੇ ਚੁਆਇਆ ਸੀਗਾ, ਉਹ ਤੋਂ ਗੱਭਣ ਹੋ ਗਈ। ਤੇ ਇਹ ਝੋਟੀ ਆਪਣੀ ਸ਼ਾਮ ਬਾਲਕੀ ਹੈ ਬੁੱਲਾ, ਉਹ ਤੋਂ ਗੱਭਣ ਹੈਗੀ। ਇਹ ਹੁਣ ਤਕਰੀਬਨ ਆਪਣੀਆਂ ਮਤਲਬ ਗੱਭਣਾਂ ਹੋ ਗਈਆਂ, ਕਿਉਂਕਿ ਇਹ ਤਾਂ ਹਲੇ ਇੱਕ ਚੈੱਕ ਪਾਸ ਨਹੀਂ ਹੋਈ ਇਹ ਤੇ ਇਹ ਤੇ ਦੂਜੀਆਂ ਚੈੱਕ ਪਾਸ ਆਪਣੀਆਂ। ਇਹਨੂੰ ਤਾਂ ਸੱਤਵਾਂ ਮਹੀਨਾ ਲੱਗਣ ਵਾਲਾ ਹੈਗਾ ਤੇ ਉਹ ਤਿੰਨ ਮਹੀਨੇ ਹੋ ਗਏ ਉਹ ਝੋਟੀ ਨੂੰ। ਤੇ ਗਾਂ ਵੀ ਆਪਣੇ ਕੋਲੇ ਗੱਭਣਾ, ਗਾਂ ਨੇ ਸੋਹਣਾ ਦੁੱਧ ਦਿੱਤਾ ਸੀਗਾ ਆਪਣੇ ਕੋਲੇ, ਜਿੱਦਾਂ ਦਾ ਆਪਣੇ ਕੋਲੇ ਸਿਸਟਮ ਸੀਗਾ ਚੌਵੀ ਪੱਚੀ ਕਿਲੋ ਇਹ 'ਚੋਂ ਗਾਂ ਨੇ ਪਹਿਲੇ ਸੂਏ ਦੁੱਧ ਦਿੱਤਾ ਸੀਗਾ। ਅੱਗੇ ਇਹਦੀ ਵੱਛੀ ਆਪਣੇ ਕੋਲੇ ਸੈਕਸਰ ਸੀਮਨ ਦੀ। ਤੇ ਇੱਕ ਇਸ ਝੋਟੀ ਦੀ ਭੈਣ ਹੈਗੀ ਜਿਹੜੀ ਆਪਣੇ ਕੋਲੇ ਨਵਾਬ ਦੀ ਕੱਟੀ ਆ, ਉਹ ਗੱਭਣ ਹੈਗੀ, ਉਹ ਵੀ ਆਪਣੇ ਕੋਲੇ ਤਕਰੀਬਨ ਪੰਜਾਹ ਦਿਨਾਂ ਦੀ ਗੱਭਣ ਹੋ ਗਈ। ਸੋ ਇੰਨੇ ਕੁ ਆਪਣੇ ਕੋਲੇ ਪਸ਼ੂ ਆ। ਕਹਿਣ ਦਾ ਭਾਵ ਮੇਰਾ ਇਹ ਆ ਵੀ ਮੈਂ ਵੀ ਹੁਣ ਜਦੋਂ ਮੇਲਿਆਂ ਤੇ ਜਾਣ ਲੱਗਿਆ ਨਾ, ਬਰੀਡ ਦੇ ਵਿੱਚ ਤਾਂ ਪਏ ਆ। ਤੇ ਜੇ ਆਪਾਂ ਦੋ ਤਿੰਨ ਚਾਰ ਸਾਲ ਲੱਗੇ ਰਹੇ ਤਾਂ ਦੋਸਤੋ ਆਉਣ ਵਾਲਾ ਟਾਈਮ ਹੋਊਗਾ, ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਤਾਂ ਜੇ ਬਰੀਡ ਤੇ ਕੰਮ ਕਰਾਂਗੇ ਤਾਂ ਆਪਣਾ ਜਾਨਵਰ ਜਿਹੜਾ ਲੱਖ ਦਾ ਵਿਕਣਾ ਉਹ ਵੀ ਢਾਈ ਤਿੰਨ ਲੱਖ ਦਾ ਵਿਕ ਜਾਣਾ, ਕਿਉਂਕਿ ਜੇ ਚੰਗਾ ਦੁੱਧ ਆਪਾਂ ਕਿਸੇ ਨੂੰ ਦੇਵਾਂਗੇ, ਚੰਗੀ ਬਰੀਡ ਦੇਵਾਂਗੇ, ਤਾਂ ਆਪਣੇ ਕੋਲ ਵੀ ਦੋ ਭੈਣ ਭਰਾ ਚੱਲ ਕੇ ਆਉਣਗੇ। ਕੰਮ ਤੁਸੀਂ ਚਾਹੇ ਕੁੱਤਿਆਂ ਦੇ ਵਿੱਚ ਕਰ ਲਓ, ਪਿੰਦੀ ਨੇ ਪਹਿਲਾਂ ਕੁੱਤਿਆਂ ਦਾ ਕੰਮ ਕੀਤਾ ਹੈਗਾ, ਬਰੀਡ ਤੇ ਕੰਮ ਕੀਤਾ ਹੈਗਾ, ਬਹੁਤ ਪੈਸਾ ਕਮਾਇਆ ਉਸ ਭਰਾ ਨੇ ਚੰਗਾ। ਉਦੋਂ ਉਦੋਂ ਬਾਅਦ ਪੈਰ ਲੱਗੇ ਲੱਗੇ ਲੱਗਦੇ ਲੱਗਦੇ ਉਹ ਹੁਣ ਮੱਝਾਂ 'ਚ ਪੈ ਗਿਆ, ਮੱਝਾਂ ਤੋਂ ਗਾਵਾਂ 'ਚ ਪੈ ਗਿਆ, ਗਾਵਾਂ ਤੋਂ ਹੁਣ ਉਹਨੇ ਆਪਦੇ ਕੁਛ ਉਹਦੇ ਕੋਲ ਗਾਵਾਂ ਵੀ ਹੈ ਤੇ ਬਹੁਤ ਸੋਹਣਾ ਆਪਦਾ ਫਾਰਮ ਹਾਊਸ ਬਣਾ ਲਿਆ। ਚੰਗਾ ਨਾਂ ਉਸ ਭਰਾ ਦਾ, ਬੀ ਐਫ ਏ ਦਾ ਮੇਲਾ ਲਾਉਣ ਲੱਗ ਗਏ, ਬਹੁਤ ਸੋਹਣਾ ਲੋਕਾਂ ਨੂੰ ਸੇਧ ਦੇਈ ਜਾਂਦੇ ਆ। ਸੋ ਇਸ ਕਰਕੇ ਜੇ ਆਪਾਂ ਠੇਕੇ ਤੇ ਜ਼ਮੀਨ ਲੈਂਦੇ ਹਾਂ, ਇੱਕ ਪਾਸੇ ਤੁਸੀਂ ਵੀਹ ਕਿਲੋ ਜ਼ਮੀਨ, ਵੀਹ ਕਿੱਲੇ ਜ਼ਮੀਨ ਪਾ ਲਓ ਤੇ ਦੂਜੇ ਪਾਸੇ ਤੁਸੀਂ ਪੰਜ ਮੱਝਾਂ ਜਾਂ ਪੰਜ ਗਾਵਾਂ ਰੱਖ ਲਓ, ਬਰਾਬਰ ਲੈ ਜਾਣਗੀਆਂ ਤੁਹਾਨੂੰ। ਠੀਕ ਹੈ। ਚੰਗੀਆਂ ਜੇ ਤੁਸੀਂ ਮੱਝਾਂ ਲਿਆਓਗੇ, ਚੰਗੀਆਂ ਗਾਵਾਂ ਲਿਆਓਗੇ, ਪੰਜ ਗਾਵਾਂ ਤੋਂ ਸਟਾਰਟ ਕਰ ਲਓ। ਤੇ ਜੇ ਇਹਨਾਂ ਦੀਆਂ ਗਾਵਾਂ ਦੀਆਂ ਫਰਜ਼ ਕਰੋ ਜੇ ਤੁਹਾਡੇ ਕੋਲ ਪੰਜ ਵੱਛੀਆਂ ਆ ਗਈਆਂ, ਠੀਕ ਹੈ ਜੀ, ਤੇ ਉਹੀ ਵੱਛੀਆਂ ਤੀਜੇ ਤੁਹਾਡੇ ਕੋਲ ਵੀਹ ਬਾਈ ਮਹੀਨਿਆਂ ਦੀ ਜੇ ਵੱਛੀ ਤੁਹਾਡੇ ਕੋਲ ਸੂੰਦੀ ਹੈ, ਬਾਰਾਂ ਤੇਰਾਂ ਮਹੀਨੇ ਤੁਸੀਂ ਉਸ ਨੂੰ ਇਹ ਉਹਦੀ ਏ ਆਈ ਕਰਾਉਂਦੇ ਹੋ ਤਾਂ ਤਕਰੀਬਨ ਬਾਈ ਤੇਈ ਮਹੀਨੇ ਦੀ ਉਹ ਸੂੰਦੀ ਹੈ। ਤੇ ਅੱਗੇ ਜਿਹੜਾ ਉਹਦਾ ਸਿਸਟਮ ਹੈ ਉਹੀ ਬੈੜ ਤੁਹਾਡੇ ਕੋਲ ਡੇਢ ਦੋ ਲੱਖ ਦੇ ਘਰਾਂ 'ਚ ਜਾ ਜਾਣੀ ਹੈ। ਜਿਹੜੇ ਭਰਾ ਦੀ ਮੈਂ।
ਤੁਹਾਡੇ ਕੋਲੇ ਗੱਲ ਡਾਕਟਰ ਲਖਵਿੰਦਰ ਦੀ, ਉਹ ਢਾਈ ਤਿੰਨ ਲੱਖ ਤੋਂ ਘੱਟ ਦੀਆਂ ਗਾਵਾਂ ਨਹੀਂ ਹੁਣ ਸੇਲ ਕਰਦੇ, ਕਿਉਂਕਿ ਉਹ ਸਿਸਟਮ ਹੀ ਉੱਥੇ ਲੈ ਗਏ। ਜਿਵੇਂ ਹੁਣ ਐਤਕੀ ਹੁਣ ਇਕਿਆਸੀ ਕਿਲੋ ਤੇ ਨੌ ਸੌ ਸੱਠ ਗ੍ਰਾਮ, ਤਕਰੀਬਨ ਬਿਆਸੀ ਕਿਲੋ ਦੁੱਧ ਹੀ ਬਣ ਗਿਆ। ਬਿਆਸੀ ਕਿਲੋ ਦੁੱਧ ਕੱਢ ਗਈ ਪੀਡੀਐਫ ਮੇਲੇ ਤੇ। ਸੋ ਆਪਾਂ ਦੇਖ ਲੈਂਦੇ ਹਾਂ ਵੀ ਯਾਰ ਪੀਡੀਐਫ ਮੇਲੇ ਤੇ ਬਿਆਸੀ ਕਿਲੋ ਦੁੱਧ, ਆਪਣੇ ਕੋਲੇ ਪੰਜ ਛੇ ਪਸ਼ੂ ਹੁੰਦੇ, ਆਪਾਂ ਸਾਰੇ ਦਿਨ ਦਾ ਨਹੀਂ ਦੋਨੇ ਟਾਈਮਾਂ ਦਾ ਅੱਸੀ ਬਿਆਸੀ ਕਿਲੋ ਦੁੱਧ ਪਾਉਂਦੇ, ਤੇ ਉਹਨਾਂ ਦੀ ਇੱਕ ਗਾਂ ਕੱਢ ਗਈ ਬਿਆਸੀ ਕਿਲੋ ਦੁੱਧ। ਸੋ ਉਹਨਾਂ ਦਾ ਬੈਕਗਰਾਉਂਡ ਦੇਖੋ ਯਾਰ, ਉਹਨੂੰ ਵੀਹ ਸਾਲ ਹੋ ਗਏ ਇਸ ਲਾਈਨ ਦੇ ਵਿੱਚ ਲੱਗੇ ਨੂੰ, ਕਿੱਥੋਂ ਦੀ ਕਿੱਥੇ ਲੈ ਗਿਆ ਆਪਦਾ ਉਹ। ਉਹ ਆਏ ਮੇਲਾ, ਮਤਲਬ ਪਿਛਲੇ ਮੇਲੇ ਤੇ ਵੀ ਜਿੱਤ ਗਿਆ ਸੀਗਾ, ਪੰਜ ਸੌ ਪਝੱਤਰ ਟਰੈਕਟਰ ਲੈ ਗਏ ਸੀਗੇ ਮੇਰੇ ਹਿਸਾਬ ਨਾਲ ਉਹ, ਐਤਕੀ ਫਿਰ ਪ੍ਰੀਤ ਲੈ ਗਏ। ਸੋ ਉਦੋਂ ਬਾਅਦ ਕਿੰਨਾ ਨਾਂ ਬਣ ਗਿਆ, ਕਿੰਨੀ ਬਰੀਡ ਹੋ ਗਈ ਉਹਨਾਂ ਕੋਲ, ਪੰਜ ਛੇ ਲੱਖ ਤੋਂ ਮੈਨੂੰ ਲੱਗਦਾ ਤੁਹਾਨੂੰ ਉਹ ਸਟਾਰਟਿੰਗ ਹੋਊਗੀ ਉਹਨਾਂ ਤੋਂ, ਜੇ ਤੁਸੀਂ ਉਹਨਾਂ ਤੋਂ ਕੋਈ ਜਾਨਵਰ ਵੀ ਲੈਣਾ। ਸੋ ਇਸ ਲਾਈਨ ਦੇ ਵਿੱਚ ਬਹੁਤ ਕੁਛ ਹੈ, ਆਪ ਲੱਗੋ, ਆਪਣੇ ਬੱਚਿਆਂ ਨੂੰ ਲਾਓ, ਬਹੁਤ ਚੰਗਾ ਕੰਮ ਹੈ ਬਾਈ ਇਹ। ਅਤੇ ਜੇ ਆਪਾਂ ਆ ਇਸ 'ਤੇ ਕੰਮ ਕਰਾਂਗੇ ਨਾ ਆਪਦੇ ਘਰੇ ਰਹਿ ਕੇ, ਜਿਹੜਾ ਤੀਹ ਤੀਹ ਲੱਖ ਰੁਪਇਆ ਲਾ ਕੇ ਆਪਾਂ ਬਾਹਰ ਜਾਂਦੇ ਹਾਂ, ਉਸ ਤੋਂ ਤਾਂ ਕਈ ਗੁਣਾ ਜ਼ਿਆਦਾ ਚੰਗਾ ਜੇ ਤੁਸੀਂ ਤੀਹ ਲੱਖ ਦੇ ਇੱਥੇ ਪੰਦਰਾਂ ਲੱਖ ਵੀ ਲਾ ਕੇ ਆਪਣੇ ਬੱਚਿਆਂ ਨੂੰ ਇੱਦਾਂ ਦਾ ਕੰਮ ਕਰਾ ਦਿਓ ਨਾ, ਨਾਲ ਆਪ ਲੱਗ ਜਾਓ, ਨਾਲ ਤੁਹਾਡੇ ਬੱਚੇ ਤੁਹਾਡੇ ਕੋਲੇ ਆ ਅਤੇ ਨਾਲੇ ਡੇਲੀ ਦੀ ਆਮਦਨ ਹੈ, ਕਿਉਂਕਿ ਦੁੱਧ ਪਾਓ ਅਤੇ ਨਗਦ ਪੈਸੇ ਲੈ ਲਓ ਤਾਂ ਵੀ ਕੋਈ ਗੱਲ ਨਹੀਂ, ਡੈਰੀ 'ਚ ਪਾਓ ਉਹਨਾਂ ਤੋਂ ਲੈ ਲਓ, ਹਲ ਦੁੱਧ ਹੀ ਆਉਂਦਾ ਤੁਹਾਡੇ ਘਰੋਂ ਘਰੋਂ ਚੱਕ ਕੇ ਲੈ ਜੂਗਾ। ਜੇ ਤੁਸੀਂ ਆਪ ਸੇਲ ਕਰ ਲਓਗੇ ਤਾਂ ਬਾਹਲੀ ਸੋਹਣੀ ਗੱਲ ਹੈ ਸ਼ਹਿਰ ਜਾ ਕੇ, ਅਤੇ ਨਹੀਂ ਸਰਕਾਰੀ ਡੇਅਰੀ ਤਾਂ ਹਰੇਕ ਹੀ ਪਿੰਡਾਂ ਦੇ ਵਿੱਚ ਥਾਂ ਥਾਂ ਬਣੀਆਂ, ਵੇਰਕਾ ਦੀਆਂ ਵੀ ਹੈਗੀਆਂ, ਜ਼ਿਆਦਾ ਵੇਰਕਾ ਦੀ ਹੈ ਸਰਕਾਰੀ ਡੇਅਰੀ, ਉੱਥੇ ਪਾਇਓ ਅਤੇ ਵਧੀਆ। ਮਤਲਬ ਅਸੀਂ ਵੀ ਵੇਰਕਾ ਨੂੰ ਪਾਉਣੇ ਹੈਗੇ, ਅਤੇ ਸਾਡਾ ਮੈਨੂੰ ਪੰਦਰਾਂ ਤੋਂ ਸਤਾਰਾਂ ਹਜ਼ਾਰ ਰੁਪਇਆ ਮੈਨੂੰ ਇਹਨਾਂ ਪਸ਼ੂਆਂ ਦੇ ਵਿੱਚੋਂ ਸਾਰਾ ਖਰਚਾ ਕੱਢ ਕੇ ਬਚ ਰਹਿੰਦਾ ਆਪਦਾ। ਦੋ ਦੋ ਘੰਟੇ ਸੁਬਾਹ ਲੱਗਦੇ ਆ, ਦੋ ਘੰਟੇ ਸ਼ਾਮ ਨੂੰ ਲੱਗਦੇ ਆ ਨੀਰੇ ਚਾਰੇ 'ਤੇ ਅਤੇ ਸਾਰੇ ਸਿਸਟਮ 'ਤੇ, ਜਿਹੜਾ ਆਪਾਂ ਗੋਹਾ ਗੱਪਾ ਚੱਕਦੇ ਆ ਇਹਨਾਂ ਦਾ ਅਤੇ ਇਹਨੂੰ ਧਾਰ ਕੱਢ ਲੈਂਦੇ ਇਹਨਾਂ ਦੀ। ਸੋ ਇਹ ਇੱਕ ਮੈਂ ਅੱਜ ਲਾਈਵ ਤਾਂ ਹੀ ਹੋਇਆ ਸੀਗਾ ਕਿ ਕਿਉਂਕਿ ਮੈਂ ਪਹਿਲਾਂ ਬਹੁਤ ਘੱਟ ਲਾਈਵ ਹੋਇਆ YouTube 'ਤੇ, ਅੱਜ ਪਹਿਲੇ ਦਿਨ ਹੀ ਹੋਏ ਸੀਗੇ। ਅਤੇ ਜਿਹੜੇ ਵੀ ਭਰਾ ਲਾਈਵ ਦੇ ਵਿੱਚ ਜੁੜੇ ਜੁੜੇ ਆ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭਾਈ। ਚੰਗੀਆਂ ਲੱਗਦੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ, ਜਿੰਨੀ ਕੁ ਆਪ ਨੂੰ ਆਪ ਨੂੰ ਪਤਾ ਹੈ। ਵੈਸੇ ਤਾਂ ਆਪਾਂ ਨੂੰ ਮੈਨੂੰ ਇਹਨਾਂ ਕੋਈ ਖਾਸ ਪਤਾ ਨਹੀਂ ਹੈ, ਜਿੰਨਾ ਕੁ ਮੈਨੂੰ ਪਤਾ ਹੈ ਸੋ ਉਹ ਤੁਹਾਡੇ ਨਾਲ ਆਪਦੇ ਤਜਰਬੇ ਸ਼ੇਅਰ ਕਰਦੇ ਰਹਾਂਗੇ ਦੋਸਤੋ। ਜੇ ਕਿਸੇ ਭਰਾ ਨੇ ਆਪਦੇ ਕਿਸੇ ਵੀ ਕਾਰੋਬਾਰ ਦੀ ਕੋਈ ਵੀ ਵੀਡੀਓ ਪਾਉਣੀ ਹੁੰਦੀ ਹੈ ਤਾਂ ਨੰਬਰ ਅਠਾਨਵੇਂ ਪੰਜ ਅਠਵੰਜਾ ਇਕਾਹਠ ਜ਼ੀਰੋ ਬਿਆਸੀ ਹੈ, ਕੰਟੈਕਟ ਕਰ ਲਿਓ। ਸੋ ਧੰਨਵਾਦ ਦੋਸਤੋ, ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।